ਮਸ਼ਹੂਰ ਪੰਜਾਬੀ ਸਿੰਗਰ Sabba, ਜਿਸ ਦੀ ਕਿ ਕੋਠੀ ਦਾ ਲੈਂਟਰ ਕੱਲ੍ਹ ਹੀ ਪੈ ਰਿਹਾ ਸੀ ਤੇ ਉਸ ਦੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ Sabbe ਬਾਈ ਦੀ ਕੋਠੀ ਦਾ ਲੈਂਟਰ ਪੈ ਚੁੱਕਿਆ ਗਾ ਤੇ ਉੱਥੇ ਅੰਤਾਂ ਦਾ ਇਕੱਠ ਹੋਇਆਗਾ, ਜਿਵੇਂ ਕਿ ਕਿਸੇ ਵੱਡੀ ਰੈਲੀ ਤੇ ਇਕੱਠ ਹੁੰਦਾਗਾ। ਬਾਕੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ Sabba ਸਾਰੇ ਆਪਦੇ ਚਾਹਣ ਵਾਲਿਆਂ ਨੂੰ ਕਹਿ ਰਿਹਾ ਕਿ ਰੋਟੀ ਦੇ ਪਾਣੀ ਦਾ ਫੁੱਲ ਪ੍ਰਬੰਧ ਕੀਤਾ ਗਿਆ, ਕਿਸੇ ਵੀ ਬਾਈ ਵੀਰ ਭੈਣ ਨੂੰ ਸਭ ਨੂੰ ਜੇ ਲੋੜ ਆ ਗਈ ਤਾਂ ਚਾਹ ਪਾਣੀ ਪੀ ਕੇ ਜਾਣਾਗਾ। ਬਾਕੀ ਸਭ ਦਾ Sabbe ਬਾਈ ਨੇ ਦਿਲੋਂ ਧੰਨਵਾਦ ਕੀਤਾ ਗਿਆ ਕਿ ਤੁਸੀਂ ਨੇ ਦਿਲ ਖੁਸ਼ ਕਰਤਾ ਸਾਰੇ ਵੀਰਾਂ ਨੇ, ਭੈਣਾਂ ਨੇ, ਜਿੰਨੇ ਵੀ ਲੋਕ ਇਕੱਠੇ ਹੋਏ ਨੇ। ਬਾਕੀ ਪਿੰਡ ਦੇ ਲੋਕ ਵੀ ਬਹੁਤ ਜ਼ਿਆਦਾ ਖੁਸ਼ ਸੀਗੇ ਕਿਉਂਕਿ Sabbe ਬਾਈ ਨੇ ਮਿਹਨਤ ਕਰਕੇ, ਆਪਦੀ ਮਿਹਨਤ ਦੇ ਨਾਲ ਦਸੇ ਨੌਹਾਂ ਦੀ ਕਮਾਈ ਕਰਕੇ ਇਹ ਕੋਠੀ ਖੜ੍ਹੀ ਕੀਤੀ ਆ, ਕਿਸੇ ਦਾ ਹੱਕ ਮਾਰ ਕੇ ਨਹੀਂ ਖੜ੍ਹੀ ਕੀਤੀ। ਬਾਕੀ ਜਿਹੜੇ ਲੋਕ ਪਹੁੰਚ ਨਹੀਂ ਸਕੇ ਤੇ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਵੀ Sabbe ਬਾਈ ਨੂੰ ਧੰਨਵਾਦ ਕੀਤਾ ਤੇ ਮੁਬਾਰਕਾਂ ਦਿੱਤੀਆਂ ਨੇ ਕਿ ਤੁਸੀਂ ਇੰਨਾ ਲੋਕਾਂ ਨੂੰ ਪਿਆਰ ਕੀਤਾ। ਬਾਕੀ Sabbe ਬਾਈ ਨੂੰ ਵੀ ਪਤਾ ਸੀਗਾ ਕਿ ਮੇਰੇ ਚਾਹਣ ਵਾਲੇ ਬਹੁਤ ਜ਼ਿਆਦਾ ਆਉਣਗੇ, ਜਿਸ ਕਰਕੇ Sabbe ਬਾਈ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਬਾਕੀ Sabba ਬਾਈ ਦਿਲ ਦਾ ਹੀਰਾ ਬੰਦਾ ਗਾ, ਤੁਹਾਡਾ ਕੀ ਕਹਿਣਾ ਇਸ ਬਾਰੇ ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।